ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸ਼ੇਰੇ ਭਾਈ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਤੇ ਦੋਵੇਂ ਸੂਈਆਂ ਸਵਾਈਆਂ ਵਾ। ਬਾਕੀ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਹੁੰਦੀ ਆ ਵੀ ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਨਾ ਵੀਰ ਜੀ ਆਪਣਾ ਸ਼ਮਸ਼ੇਰ ਸਿੰਘ, ਪਿੰਡ ਬੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
7508511814 ਜੀ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਦੋ ਹੀ ਰਹਿ ਗਈਆਂ ਹੁਣ?
ਅੱਜ ਦੋ ਭਾਜੀ ਵਹਿੜਾਂ ਚਾਰ ਸੀ, ਦੋ ਵਿਕ ਗਈਆਂ ਭਾਜੀ, ਦੋ ਹੀ ਰਹਿ ਗਈਆਂ ਜੋ।
ਅੱਛਾ, ਠੀਕ ਹੈ ਜੀ।
ਹਾਂਜੀ, ਇਹ ਵੀ ਯਾਰ ਭਾਜੀ ਰਾਤੀ ਵੱਛੀ ਸੂਈ ਜੋ, ਤਾਜੀ ਸੂਈ, ਰਾਤੀ ਸੂਈ ਵੱਛੀ ਇਹਨੇ ਦਿੱਤੀ ਜੋ।
ਠੀਕ। ਅੱਛਾ, ਤਾਜੀ ਸੂਈ ਆ। ਅੱਛਾ, ਮਗਰ ਵੀ ਵੱਛੀ ਆ।
ਹਾਂਜੀ, ਜੇਰ ਜੂਰ ਭਾਜੀ ਇਹਨੇ ਐ ਪ੍ਰੋਪਰ ਪਾਤੀ ਜੋ।
ਵੱਛੀ ਪੂਰੀ ਖੂਬਸੂਰਤ ਹੈ ਇਹਦੇ ਮਗਰ।
ਹਾਂਜੀ, ਆ ਵੀ ਪਹਿਲਾ ਸੂਆ ਬੈਠ ਜੋ।
ਕਿੰਨਵਾਂ ਸੂਆ ਸੂਈ ਆ?
ਸੂਆ ਭਾਜੀ ਪਹਿਲਾ ਸੂਈ ਜੋ, ਤੂੰ ਦੰਦਾਂ ਦੀ ਬੈਠ।
ਠੀਕ ਹੈ ਜੀ। ਬਾਕੀ ਇਹਦੇ ਕਿਸੇ ਵੀਰ ਨੇ ਸਿੰਗ ਨਹੀਂ ਤਗਾਏ, ਉਸ ਤਰ੍ਹਾਂ ਰੰਗ ਰੂਪ ਦੀ ਸੋਹਣੀ ਆ।
ਹਾਂਜੀ, ਸੇਮ ਹੈਗਾ।
ਲੈ ਜੀ। ਬਾਕੀ ਚਾਲ ਇਹਦੀ ਥੋੜੀ ਜਿਹੀ ਵੱਖਰੀ ਆ ਬਾਕੀਆਂ ਨੂੰ।
ਭਲਵਾਨਾਂ ਵਾਲੀ ਯਾਰ ਭਾਜੀ ਇਹਦੀ ਚਾਲ ਜੋ।
ਬਾਕੀ ਫਿਕਸ ਜੇ ਬਹਾਨੇ ਦੀ ਆ,
ਹਾਂਜੀ ਹਾਂਜੀ।
ਤੇ ਉਤਰਾ ਇਹ ਆ ਵੀ ਚਲੋ ਰੰਗ ਰੂਪ ਦੀ ਚੰਗੀ ਆ।
ਬਾਕੀ ਵੀਰ ਜੀ ਚਵਾ ਵਿਖਾ ਦਿੰਦੇ ਬੈਠਦਾ ਹੈ, ਠੰਡੀ ਸੀਲ ਜੋ।
ਬਾਕੀ ਇਹ ਵੀ ਇਹਦੇ ਮਗਰ ਵੱਛੀ ਕਾਫੀ ਖੂਬਸੂਰਤ ਆ, ਚੰਗੇ ਟੀਕੇ ਦੀ ਵੱਛੀ ਆ ਮਗਰ।
ਹਾਂਜੀ,
ਇਹ ਦੁੱਧ ਚੁੰਗਣ ਦੀ ਨਹੀਂ ਜਾਂਚ ਵੱਛੀ ਨੂੰ।
ਲੈ ਆਲਰੇਡੀ ਕੱਪ ਚ ਪਾਣੀ।
ਤੇ ਬਾਕੀ ਵੀਰ ਜੀ ਕੋਈ ਰੱਸੀ ਰੁੱਸੀ ਨਹੀਂ ਪਾਉਣੀ?
ਨਹੀਂ ਨਹੀਂ ਵੀਰ ਜੀ, ਇਦਾਂ ਹੀ ਠੰਡੀ ਸੀਲ ਜੋ ਵੈੜ।
ਠੀਕ ਹੈ। ਬਾਕੀ ਕਿਸੇ ਰੱਸੀ ਦੀ ਲੋੜ ਨਹੀਂ ਹੈ, ਇਸ ਤਰ੍ਹਾਂ ਹੀ ਆਪਾਂ ਚਵਾ ਦੇਖ ਸਕਦੇ ਹਾਂ ਕਿ ਬਿਲਕੁਲ ਸਾਫ਼ ਹੈ। ਠੀਕ ਹੈ ਜੀ।
ਬੋਲੋ ਜੀ ਭਾਜੀ, ਬੋਲੋ।
ਬਾਕੀ ਪ੍ਰੋਪਰ ਹੱਥ ਦੀ ਚਵਾਈ ਵਾਲਾ ਥਾਣ ਆ।
ਹਾਂਜੀ, ਬਾਕੀ ਭਾਜੀ ਇਦਾਂ ਹੀ ਠੰਡੀ ਸੀਲ, ਜਿੰਨੇ ਮਰਜ਼ੀ ਜਾਣੇ ਥੱਲੇ ਬਹਿ ਜਾਓ।
ਠੀਕ ਹੈ ਜੀ।
ਹਾਂਜੀ,
ਤੇ ਕਿੰਨਾ ਫਿਰ ਰੱਖੀ ਇਹਦਾ ਮੁੱਲ?
ਮੁੱਲ ਵੀਰ ਜੀ ਇਹਦਾ 35 ਕਰਦੇ, 32,000 ਦੀ ਦੇ ਦਈਏ।
30 ਦੀ ਦੇ ਦਈਏ ਪੂਰੇ ਦੀ।
ਕੋਈ ਨਹੀਂ ਭਾਜੀ, ਫੋਨ ਲਾਊਗਾ ਵੀਰ ਭਰਾ, ਛੋਟ ਛੱਪਾ ਕਰ ਦਾਂਗੇ।
ਤੇ ਦੁੱਧ ਕਿੰਨਾ ਕੱਢੀ ਜਾਊਗੀ?
ਦੁੱਧ ਭਾਜੀ 12 ਤੋਂ ਪਲੱਸ ਹੀ ਚਵਾਊਗੀ ਵੈੜ।
ਠੀਕ ਹੈ ਜੀ।
ਹਾਂਜੀ, ਬਾਕੀ ਇਹ ਵੀ ਯਾਰ ਭਾਜੀ ਹੈ ਠੰਡੀ ਸੀਲ ਜੇ, ਇਹਨੂੰ ਕੋਈ ਗੱਲਬਾਤ ਨਹੀਂ ਜਾ ਵੇਖੋ।
ਬਾਕੀ ਤਾਜੀ ਸੂਈ ਆ, ਅਜੇ ਉਤਰਾ ਹੀ ਆ, ਲਿਬੜੀ ਲੁਬੜੀ ਇੱਥੋਂ ਵੀ ਆਪਾਂ ਦੇਖ ਸਕਦੇ ਹਾਂ ਜੀ।
ਹਾਂਜੀ ਹਾਂਜੀ।
ਠੀਕ ਹੈ, ਤੇ ਹੁਣ ਆਹ ਬੱਚੇ ਤੋਂ ਬਿਨਾਂ ਹੀ ਆ?
ਇਹ ਬੱਚੇ ਤੋਂ ਬਿਨਾਂ ਹਰ ਭਾਈ 10 ਕਿਲੋ ਦੁੱਧ ਦੇ ਥੱਲੇ ਆ ਨੈਟ ਤਿਆਰ ਹੋਊਗਾ।
ਅੱਛਾ,
ਮਹੀਨੇ ਤੋਂ ਬਾਹਰ ਹੋਏ ਇਹਨੂੰ ਭਾਜੀ ਦਿਨ ਸੂਈ ਨੂੰ।
10 ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਵੀ ਹੁਣ ਇਹਦੇ ਕੋਲ ਹੈਗਾ ਹੈ। ਬਾਕੀ ਕੱਦ ਕਾਠ ਪੱਖੋਂ ਚੰਗੀ ਆ ਤਰ੍ਹਾਂ। ਇਹ ਆ ਵੀ ਸੱਜਣ ਨੇ ਦੁੱਧ ਚੰਗਾ ਕੱਢਿਆ ਹੋਊਗਾ, ਭਾਰੇ ਪੱਲੇ ਦੀ ਗਾਂ ਹੈ। ਆ ਜਾਓ, ਲੈ ਆਓ ਜੀ।
ਬਾਕੀ ਵੀਰ ਜੀ ਇਹ ਵੀ ਹੈ ਠੰਡੀ ਸੀਲ ਜੋ ਵੈੜ।
ਠੀਕ ਹੈ ਜੀ।
ਹਾਂਜੀ,
ਤੇ ਥਣ ਇਹਦੇ ਵੀ ਆਪਾਂ ਦੇਖ ਸਕਦੇ ਲਾਗੇ ਤੋਂ।
ਥਾਂ ਤੁਹਾਨੂੰ ਸਾਰੇ ਲੱਗ। ਹਾਂਜੀ,
ਬਾਕੀ ਮਿਲਕ ਮੈਨੂੰ ਵੀ ਚੰਗੀ ਲੱਗੀ ਹੈ। ਤੇ ਉਸ ਤਰ੍ਹਾਂ ਥਣ ਥੁਣ ਪੂਰੇ ਜੀ ਸਾਰੇ?
ਥਾਂ ਥੁਣ ਆ ਭਾਜੀ ਇੱਕੋ ਜਿਹੇ ਹੋਣਗੇ ਸਾਰੇ।
ਠੀਕ ਹੈ ਜੀ।
ਚੋਣ ਚਾਣ ਹਜ਼ਾਰ ਭਾਜੀ ਪੋਲੀ ਜੇ ਵੈੜ।
ਤੇ ਕਿੰਨਾ ਫਿਰ ਰੱਖਦੀ ਇਹਦਾ ਮੁੱਲ?
ਮੁੱਲ ਭਾਜੀ ਜੋ ਮਰਜ਼ੀ ਕਰੀਏ 20,000 ਰੁਪਏ ਦੇ ਦਾਂਗੇ।
ਅੱਛਾ, 20,000 ਦੀ ਦੇ ਦੋਗੇ।
18,000 ਦੀ ਭਾਜੀ ਦੇ ਦਾਂਗੇ ਵੈੜ।
ਅੱਛਾ, 18,000 ਦੀ।
ਹਾਂਜੀ, ਕੋਈ ਨਹੀਂ, ਛੋਟ ਛੱਪਾ ਮੌਕੇ ਤੇ ਕਰ ਦਾਂਗੇ।
ਚਲੋ ਬਾਕੀ ਮੌਕੇ ਤੇ ਕਰ ਦੋਗੇ ਕਿ।
ਬਾਕੀ ਭਾਈ ਸੋਇਆ ਸੋਇਆ ਮਾਲ ਆ ਵੀ ਚੈੱਕ ਬਾਤ ਤਸੱਲੀ ਕਰਕੇ ਖੜੋ।
ਹਾਂਜੀ ਹਾਂਜੀ, ਇਹ ਆ ਵੀ ਦੋਵੇਂ ਸੂਈਆਂ ਸਵਾਈਆਂ ਵਾ, ਆਪਣੇ ਹੱਥੀਂ ਇੱਥੇ ਆ ਕੇ ਆਪਣੀ ਚੈੱਕ ਪਾਸ ਤਸੱਲੀ ਕਰਕੇ ਖੜੋ।
ਹਾਂਜੀ।
ਤੇ ਜਿਹੜਾ ਕੋਈ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ।